ਮਿੱਤਰ ਪਿਆਰਿਓ, ਪਿਛਲੇ ਦਿਨੀ ਭਾਰਤ ਦਾ ਇੱਕ ਜਹਾਜ਼ ਡਿੱਗਿਆ ਸੀ ਤੇ ਪੂਰੀ ਦੁਨੀਆ ਦੁਖੀ ਹੋਈ ਸੀ, ਤੇ ਅੱਜ ਸਭ ਤੋਂ ਵੱਡੀ ਖਬਰ ਹੈ ਕਿ ਉਸ ਜਹਾਜ਼ ਦੇ ਡਿੱਗਣ ਦੇ ਅਸਲੀ ਕਾਰਨਾਂ ਦੀ ਰਿਪੋਰਟ ਆਈ ਹੈ, ਤੇ ਪੰਦਰਾਂ ਪੰਨਿਆਂ ਦੀ ਰਿਪੋਰਟ ਪੜ੍ਹ ਕੇ, ਸੁਣ ਕੇ ਪੂਰੀ ਦੁਨੀਆ ਹੈਰਾਨ ਹੋ ਰਹੀ ਹੈ, ਪਰੇਸ਼ਾਨ ਹੋ ਰਹੀ ਹੈ। ਵੱਡਾ ਰੌਲਾ ਪੈ ਗਿਆ, ਵਿਵਾਦ ਉੱਠ ਰਿਹਾ ਔਰ ਵੱਡੇ ਸਵਾਲ ਖੜੇ ਹੋ ਰਹੇ ਨੇ। ਹੁਣ ਅਹਿਮਦਾਬਾਦ ਤੋਂ ਲੰਡਨ ਵੱਲ ਜਿਹੜਾ ਉਹ ਜਹਾਜ਼ ਉੱਡਿਆ ਸੀ, ਜਿਹੜਾ ਦੁਨੀਆ ਦੀ ਸਭ ਤੋਂ ਘੱਟ ਸਮੇਂ ਦੀ ਉਡਾਨ ਸਾਬਤ ਹੋਇਆ ਤੇ ਸਿਰਫ ਥੋੜੇ ਸੈਕਿੰਡ ਦੇ ਵਿੱਚ ਹੀ ਧਰਤੀ ਤੇ ਆਣ ਡਿੱਗਿਆ ਸੀ ਤੇ ਢਾਈ ਸੌ ਤੋਂ ਵੱਧ ਕੀਮਤੀ ਜਾਨਾਂ ਚਲੀਆਂ ਗਈਆਂ ਸੀ, ਉਹਦੇ ਡਿੱਗਣ ਬਾਰੇ ਅੱਜ ਜਿਹੜੀ ਰਿਪੋਰਟ ਆਈ ਹੈ, ਕੀ ਉਹ ਰਿਪੋਰਟ ਸਹੀ ਹੈ ਜਾਂ ਸਾਜ਼ਿਸ਼ ਹੈ? ਸਾਜ਼ਿਸ਼ ਹੈ, ਇਸ ਸਵਾਲ ਤੇ ਵਿਵਾਦ ਭਖ ਗਿਆ, ਕਿਉਂਕਿ ਜਹਾਜ਼ ਦੇ ਡਿੱਗਣ ਦਾ ਪੂਰਾ ਠੀਕਰਾ ਜਹਾਜ਼ ਨੂੰ ਚਲਾਉਣ ਵਾਲੇ ਜਿਹੜੇ ਦੋ ਪਾਇਲਟ ਨੇ, ਸੁਮਿਤ ਸੱਭਰਵਾਲ ਤੇ ਕਲਾਈਵ ਕੁੰਦਰ, ਉਹਨਾਂ ਦੇ ਸਿਰ ਭੰਨਿਆ ਜਾ ਰਿਹਾ, ਉਹਨਾਂ ਦੇ ਸਿਰ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਕੀਕਤ ਕੁਝ ਹੋਰ ਹੋ ਸਕਦੀ ਹੈ। ਇਹਦੇ ਉੱਪਰ ਰੌਲਾ ਪੈ ਗਿਆ ਤੇ ਮੈਂ ਤੁਹਾਨੂੰ ਅਸਲੀ ਕਾਰਨ ਦੱਸਾਂਗਾ ਕਿ ਜਹਾਜ਼ ਡਿੱਗਣ ਦੀ ਰਿਪੋਰਟ ਦੇ ਵਿੱਚ ਅਸਲੀ ਕਾਰਨ ਕੀ ਹੈ ਜਹਾਜ਼ ਦੇ ਡਿੱਗਣ ਦਾ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ, ਕਿਉਂਕਿ ਜਿਹੜੀ ਏਅਰ ਇੰਡੀਆ ਕੰਪਨੀ ਇਸ ਜਹਾਜ਼ ਨੂੰ ਚਲਾਉਂਦੀ ਸੀ ਤੇ ਜਿਹੜੀ ਬੋਇੰਗ ਅਮਰੀਕਾ ਦੀ ਕੰਪਨੀ ਨੇ ਇਹ ਜਹਾਜ਼ ਬਣਾਇਆ ਸੀ ਤੇ ਜਿਹੜੀ ਡ੍ਰੀਮ ਲਾਈਨਰ ਇਹਦਾ ਸਭ ਕੁਝ ਕਰਦੀ ਸੀ, ਉਹਨਾਂ ਸਭ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦੋ ਪਾਇਲਟਾਂ ਦੇ ਸਿਰ ਸਭ ਕੁਝ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਜੀ, ਜਦੋਂ ਅਹਿਮਦਾਬਾਦ ਤੋਂ ਲੰਡਨ ਨੂੰ ਇਹ ਜਹਾਜ਼ ਉੱਡਿਆ ਤਾਂ ਉਸ ਤੋਂ ਬਾਅਦ ਇਹ ਜਹਾਜ਼ ਜਿਹੜਾ ਇੱਕ ਹਸਪਤਾਲ ਦੇ ਹੋਸਟਲ ਦੇ ਉੱਪਰ ਡਿੱਗਿਆ। ਤੁਸੀਂ ਵੀ ਦੁਖੀ ਹੋਏ, ਮੈਂ ਵੀ ਹੋਇਆ, ਪਰ ਹੁਣ ਇਹਦੀ ਜਿਹੜੀ ਡਿੱਗਣ ਦੇ ਕਾਰਨਾਂ ਦੀ ਰਿਪੋਰਟ ਆਈ ਹੈ, ਪਹਿਲਾਂ ਤਾਂ ਉਹ ਆਈ ਕਿਸ ਆਧਾਰ ਤੇ ਹੈ? ਹਰ ਇੱਕ ਜਹਾਜ਼ ਦੇ ਵਿੱਚ ਇੱਕ ਬਲੈਕ ਬਾਕਸ ਲੱਗਿਆ ਹੁੰਦਾ, ਜਿਹਦੇ ਵਿੱਚ ਜਹਾਜ਼ ਦੀ ਸਾਰੀ ਰਿਕਾਰਡਿੰਗ ਮੌਜੂਦ ਹੁੰਦੀ ਹੈ। ਕਿਤੇ ਵੀ ਕੋਈ ਪਲੇਨ ਕ੍ਰੈਸ਼ ਹੋ ਜਾਏ, ਜਹਾਜ਼ ਡਿੱਗ ਪਏ, ਸੜ ਜਾਏ, ਜੋ ਮਰਜ਼ੀ ਹੋ ਜਾਏ, ਉਹ ਬਲੈਕ ਬਾਕਸ ਨੂੰ ਕਦੇ ਕੁਝ ਨਹੀਂ ਹੁੰਦਾ, ਕਿਉਂਕਿ ਇਸ ਤਰ੍ਹਾਂ ਬਣਾਇਆ ਹੁੰਦਾ। ਤਾਂ ਉਹਦੀ ਰਿਪੋਰਟ ਦੇ ਆਧਾਰ ਤੇ ਹੁਣ ਪੰਦਰਾਂ ਪੰਨਿਆਂ ਦੀ ਇਹ ਰਿਪੋਰਟ ਆਈ ਹੈ। ਪਰ ਇੱਥੇ ਮੈਂ ਦੱਸ ਦਿਆਂ, ਅਜੇ ਇਹ ਫਾਈਨਲ ਰਿਪੋਰਟ ਨਹੀਂ ਹੈ, ਇਹ ਮੁੱਢਲੀ ਰਿਪੋਰਟ ਹੈ। ਫਾਈਨਲ ਰਿਪੋਰਟ ਆਉਂਦਿਆਂ ਅਜੇ ਬਹੁਤ ਵਕਤ ਲੱਗੇਗਾ। ਪਰ ਇਸ ਰਿਪੋਰਟ ਦੇ ਵਿੱਚ ਕੁਝ ਨੁਕਤੇ ਜਿਹੜੇ ਲਿਖੇ ਗਏ, ਜਿਨ੍ਹਾਂ ਨੂੰ ਕੁਝ ਚੈਨਲ ਖਾਸ ਤੌਰ ਤੇ ਉਭਾਰ ਰਹੇ ਨੇ, ਤੇ ਸਾਰਾ ਠੀਕਰਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੋ ਉਹ ਪਾਇਲਟ ਸੁਮਿਤ ਸੱਭਰਵਾਲ ਤੇ ਕਲਾਈਵ ਕੁੰਦਰ ਜਿਹੜੇ ਉਹਨੂੰ ਰਨ ਕਰ ਰਹੇ ਸੀ, ਉਹਨਾਂ ਦੇ ਸਿਰ ਥੋਪਿਆ ਜਾਏ, ਤੇ ਜਿਹੜੀ ਕੰਪਨੀ ਨੇ ਜਹਾਜ਼ ਬਣਾਇਆ, ਜਿਹੜੀ ਕੰਪਨੀ ਉਹ ਜਹਾਜ਼ ਦੇ ਉੱਪਰੋਂ ਵੱਡੀ ਕਮਾਈ ਕਰ ਰਹੀ ਸੀ, ਉਹਨਾਂ ਸਾਰਿਆਂ ਨੂੰ ਪਾਸੇ ਕਰ ਦਿੱਤਾ ਜਾਏ। ਹੁਣ ਰਿਪੋਰਟ ਕੀ ਕਹਿੰਦੀ ਹੈ? ਰਿਪੋਰਟ ਕਹਿੰਦੀ ਹੈ ਕਿ ਜਿਹੜੀ ਰਿਕਾਰਡਿੰਗ ਜਹਾਜ਼ ਦੇ ਅੰਦਰ ਜਿੱਥੇ ਪਾਇਲਟ ਉਹਨੂੰ ਚਲਾ ਰਹੇ ਸੀ, ਉਹ ਰਿਕਾਰਡਿੰਗ ਜਿਹੜੀ ਕੁਝ ਮਿੰਟ ਦੀ ਪ੍ਰਾਪਤ ਹੋਈ ਹੈ ਬਲੈਕ ਬਾਕਸ ਦੇ ਵਿੱਚ, ਤਾਂ ਉਹਦੇ 'ਚ ਇੱਕ ਪਾਇਲਟ ਨੇ ਦੂਜੇ ਪਾਇਲਟ ਨੂੰ ਪੁੱਛਿਆ, ਉਹ ਕਹਿੰਦਾ ਜਹਾਜ਼ ਨੂੰ ਜਿਹੜਾ ਫਿਊਲ ਜਾਂਦਾ ਸੀ ਉਹ ਕੱਟ ਆਫ ਹੋ ਗਿਆ, ਤੁਸੀਂ ਕੱਟ ਆਫ ਕੀਤਾ? ਮੈਂ ਦੱਸ ਦਿਆਂ ਕਿ ਜਹਾਜ਼ ਨੂੰ ਜਿਹੜਾ ਤੇਲ ਜਾਂਦਾ ਸੀਗਾ ਉਹ ਇੱਕਦਮ ਕੱਟ ਹੋ ਗਿਆ। ਸਵਿਚ ਲੱਗੇ ਹੁੰਦੇ ਆ ਦੋ, ਜਹਾਜ਼ ਦੇ ਇੰਜਣ ਹੁੰਦੇ ਆ ਦੋ, ਦੋਨਾਂ ਚੋਂ ਇੱਕ ਇੰਜਣ ਦਾ ਜਿਹੜਾ ਤੇਲ ਹੈ, ਫਿਊਲ ਹੈ, ਉਹ ਪਹਿਲਾਂ ਕੱਟ ਆਫ ਹੋਇਆ। ਬਟਨ ਹੁੰਦਾ ਇੱਕ ਜਿਹਨੂੰ ਉੱਪਰ ਨੂੰ ਖਿੱਚ ਕੇ ਤੇ ਕੱਟਣਾ ਹੁੰਦਾ, ਤੇ ਉਹ ਇੰਨਾ ਇੱਕ ਸੈਕਿੰਡ ਦਾ ਕੰਮ ਨਹੀਂ ਹੁੰਦਾ, ਪਰ ਦੋਨੇ ਇੰਜਣਾਂ ਦੇ ਜਿਹੜੇ ਫਿਊਲ ਨੇ ਉਹ ਇੱਕਦਮ ਬੰਦ ਹੋਏ। ਇੱਕ ਇੱਕ ਸੈਕਿੰਡ ਪਹਿਲਾਂ ਇੰਜਣ ਦਾ ਫਿਊਲ ਬੰਦ ਹੋ ਗਿਆ, ਦੂਜੇ ਇੰਜਣ ਦਾ ਫਿਊਲ ਜਿਹੜਾ ਉਹ ਇੱਕ ਸੈਕਿੰਡ ਬਾਅਦ ਬੰਦ ਹੋ ਗਿਆ। ਤੇ ਹੁਣ ਉਹ ਪਾਇਲਟ ਕੀ ਕਹਿੰਦੇ ਨੇ? ਇੱਕ ਪਾਇਲਟ ਪੁੱਛਦਾ ਹੈ ਕਿ ਇੰਜਣ ਦਾ ਫਿਊਲ ਕੱਟ ਆਫ ਹੋ ਗਿਆ, ਤੁਸੀਂ ਕੱਟ ਆਫ ਕਿਉਂ ਕੀਤਾ? ਤਾਂ ਦੂਜੇ ਦਾ ਜਵਾਬ ਬਹੁਤ ਮਹੱਤਵਪੂਰਨ ਹੈ। ਉਹ ਕਹਿੰਦਾ ਮੈਨੇ ਨਹੀਂ ਕੀਆ, ਉਹ ਕਹਿੰਦਾ ਮੈਂ ਨਹੀਂ ਕੀਤਾ। ਹੁਣ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ, ਜਿਹੜਾ ਬੰਦਾ ਵਿੱਚ ਸਵਾਰ ਹੈ, ਪਾਇਲਟ, ਜਿਹਦਾ ਘਰ ਹੈ, ਪਰਿਵਾਰ ਹੈ, ਬੱਚੇ ਨੇ, ਉਹ ਕਿਉਂ ਕਰੇਗਾ ਕੱਟ ਆਫ? ਦੋਨਾਂ ਪਾਇਲਟਾਂ ਦਾ ਬਹੁਤ ਲੰਬਾ ਤਜਰਬਾ ਸੀ ਜਹਾਜ਼ ਰਨ ਕਰਨ ਦਾ। ਉਹ ਜਿਹੜਾ ਫਿਊਲ ਬਟਨ ਹੁੰਦਾ ਉਹਦੇ ਤੇ ਦੋ ਹੁੰਦੇ ਆ, ਇੱਕ ਪਾਸੇ ਰਨ ਲਿਖਿਆ ਹੁੰਦਾ, ਇੱਕ ਪਾਸੇ ਕੱਟ ਆਫ। ਹੁਣ ਇਸ ਦੇ ਆਧਾਰ ਤੇ ਕੁਝ ਚੈਨਲ ਜਿਹੜੇ ਗੋਦੀ ਮੀਡੀਆ ਕਿਹਾ ਜਾ ਸਕਦਾ ਹੈ, ਖਾਸ ਕਰ ਬੀਬੀਸੀ ਤੇ ਸੀਐਨਐਨ, ਉਹ ਦੋਨੋਂ ਚੈਨਲ ਵੀ ਇਦਾਂ ਪੇਸ਼ ਕਰ ਰਹੇ ਨੇ ਜਿਵੇਂ ਸਾਰੀ ਗਲਤੀ ਪਾਇਲਟਾਂ ਸਿਰ ਥੋਪੀ ਜਾ ਰਹੀ ਹੈ ਤੇ ਕੰਪਨੀਆਂ ਨੂੰ ਤੇ ਉਹਨਾਂ ਸਾਰੇ ਕਾਰਪੋਰੇਟਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਥਰੂ ਇਹ ਸਾਰਾ ਪਲੇਨ ਚਲਵਾਇਆ ਜਾ ਰਿਹਾ ਸੀ। ਹੁਣ ਇੱਥੇ ਅਸਲੀਅਤ ਕੀ ਹੈ, ਸੁਣਨੀ ਉਹ ਜ਼ਰੂਰੀ ਹੈ। ਇਸੇ ਰਿਪੋਰਟ ਦੇ ਵਿੱਚ ਅਸਲੀਅਤ ਇਸ ਤੋਂ ਵੱਡਾ ਨੁਕਤਾ ਜਿਹੜਾ ਉਹ ਸਾਫ਼ ਹੋ ਰਿਹਾ। ਦੇਖੋ, ਉਹਦੇ ਚ ਨੁਕਤੇ ਹੈ ਕਿ ਕੀ ਉਸ ਦਿਨ ਇੰਜਨ 'ਚ ਕੋਈ ਖਰਾਬੀ ਸੀ? ਯਾਰ ਨਹੀਂ। ਅਗਲਾ ਸਵਾਲ, ਕੀ ਦੋਨੋਂ ਪਾਇਲਟ ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਫਿੱਟ ਸੀ? ਤਾਂ ਰਿਪੋਰਟ ਦੇ ਵਿੱਚ ਇਹ ਸਾਬਤ ਕੀਤਾ ਗਿਆ ਕਿ ਬਿਲਕੁਲ ਠੀਕ ਸੀਗੇ। ਤੀਸਰਾ ਸਵਾਲ ਕਿ ਉਸ ਦਿਨ ਜਿਹੜਾ ਅਸਮਾਨ ਸੀ, ਜਿਹੜਾ ਮੌਸਮ ਸੀ, ਉਹ 'ਚ ਤਾਂ ਕੋਈ ਖਰਾਬੀ ਨਹੀਂ ਸੀ? ਰਿਪੋਰਟ 'ਚ ਲਿਖਿਆ ਬਿਲਕੁਲ ਸਭ ਕੁਝ ਠੀਕ ਸੀ। ਅਗਲਾ ਸਵਾਲ, ਕੀ ਉਸ ਦਿਨ ਜਹਾਜ਼ ਦੇ ਨਾਲ ਕੁਝ ਟਕਰਾਇਆ ਸੀ? ਜਵਾਬ ਆ ਰਿਹਾ ਬਿਲਕੁਲ ਨਹੀਂ, ਕੁਝ ਨਹੀਂ ਟਕਰਾਇਆ।
ਫਿਰ ਅਗਲਾ ਨੁਕਤਾ ਆ ਰਿਹਾ ਹੈ ਕਿ ਇੱਕ ਪਾਇਲਟ ਨੇ ਦੂਜੇ ਪਾਇਲਟ ਨੂੰ ਜਿਹੜਾ ਤੇਲ ਜਾਂਦਾ ਹੈ, ਫਿਊਲ, ਉਹਦੇ ਕੱਟ ਆਫ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਮੈਂ ਨਹੀਂ ਕੱਟਿਆ। ਪਰ ਇੱਕ ਦਸਵਾਂ ਗਿਆਰ੍ਹਵਾਂ ਪੁਆਇੰਟ ਇਸ ਰਿਪੋਰਟ ਦੇ ਵਿੱਚ ਜਿਹਦੇ ਬਾਰੇ ਚਰਚਾ ਨਹੀਂ ਕੀਤੀ ਜਾ ਰਹੀ। ਕਿਉਂ ਨਹੀਂ ਕੀਤੀ ਜਾ ਰਹੀ? ਬਸ ਇੱਥੇ ਹੀ ਮਾਮਲਾ ਗੜਬੜ ਜਾਂਦਾ ਹੈ। ਦੇਖੋ, ਉਹ ਨੁਕਤਾ ਕਹਿੰਦਾ ਹੈ ਕਿ F A A F A ਨੇ ਪਹਿਲਾਂ ਹੀ ਕੁਝ ਟਾਈਮ ਪਹਿਲਾਂ ਏਅਰ ਇੰਡੀਆ ਨੂੰ ਕਹਿ ਦਿੱਤਾ ਸੀ ਕਿ ਇਹਨਾਂ ਜਹਾਜ਼ਾਂ ਦੇ ਵਿੱਚ ਫਿਊਲ ਕੱਟ ਦੀ ਗੜਬੜ ਆ ਸਕਦੀ ਹੈ, ਇਹਦੀ ਜਾਂਚ ਕਰਾਈ ਜਾਵੇ, ਤੇ ਏਅਰ ਇੰਡੀਆ ਨੇ ਉਹ ਜਾਂਚ ਨਹੀਂ ਕਰਾਈ। ਇਹ ਜਿਹੜਾ ਨੁਕਤਾ ਆ ਰਿਹਾ ਹੈ, ਇਹ ਸਭ ਤੋਂ ਵੱਡਾ ਨੁਕਤਾ ਹੈ। ਇਹ ਉਸ ਰਿਪੋਰਟ ਦੇ ਵਿੱਚ ਦਰਜ ਹੈ ਕਿ ਐਫ ਏ ਏ ਨੇ ਕਿਹਾ ਸੀ ਕਿ ਇਹ ਪ੍ਰੋਬਲਮ ਹੋ ਸਕਦੀ ਹੈ, ਇਹਦੀ ਜਾਂਚ ਕਰਾਈ ਜਾਵੇ, ਪਰ ਨਹੀਂ ਕਰਾਈ ਗਈ। ਜਿਹੜੀ ਏਅਰ ਇੰਡੀਆ ਕੰਪਨੀ ਇਹਨਾਂ ਜਹਾਜ਼ਾਂ ਨੂੰ ਚਲਾਉਂਦੀ ਹੈ, ਉਹਨੇ ਜਿਹੜਾ ਜਹਾਜ਼ਾਂ ਦਾ ਤਕਨੀਕੀ ਸਾਰਾ ਚੈੱਕਅਪ ਹੈ ਜਾਂ ਇੰਜਣ ਦਾ ਜਾਂ ਜੋ ਵੀ, ਉਹਦੇ ਲਈ ਜਿਹੜੀ ਏਜੰਸੀ ਤੋਂ ਉਹ ਕੰਮ ਲੈਂਦੀ ਹੈ, ਉਹਦਾ ਨਾਮ ਹੈ All India Engineering Service Limited. ਉਹਦੇ ਤੋਂ ਇਹ ਸਾਰਾ ਜਹਾਜ਼ਾਂ ਦਾ ਚੈਕਿੰਗ ਕਰਵਾਈ ਜਾਂਦੀ ਹੈ, ਚੈੱਕਅਪ ਦਾ ਕੰਮ, ਰੱਖ ਰਖਾਵ ਦਾ ਕੰਮ ਕਰਾਇਆ ਜਾਂਦਾ। ਤਾਂ ਉਸ ਦਿਨ ਇਹ ਯਕੀਨੀ ਬਣਾਇਆ ਜਾਣਾ ਚਾਹੀਦਾ ਸੀ ਕਿ ਸਭ ਕੁਝ ਠੀਕ ਹੈ, ਪਰ ਇੱਥੇ ਕਿਤੇ ਨਾ ਕਿਤੇ ਘਾਟ ਰਹੀ ਹੈ। ਪਰ ਜਿਹੜੀ ਕੁਝ ਚੈਨਲ ਨੇ ਉਹ ਉਹਨਾਂ ਦੋਵੇਂ ਜਿਹੜੇ ਜਹਾਜ਼ ਦੇ ਚਾਲਕ ਪਾਇਲਟ ਸੀ, ਉਹਨਾਂ ਦੇ ਸਿਰ ਥੋਪਣ ਦੀ ਕੋਸ਼ਿਸ਼ ਕਰ ਰਹੇ ਨੇ। ਸੁਮਿਤ ਸੱਭਰਵਾਲ ਤੇ ਜਿਹੜਾ ਕਲਾਈਵ ਕੁੰਦਰ ਹੈ, ਦੋਨੋਂ ਪਾਇਲਟ ਦੋਨੋਂ ਹੀ ਜ਼ਿੰਦਗੀ ਤੋਂ ਕੋਈ ਤੰਗ ਨਹੀਂ ਸੀਗੇ, ਖੁਸ਼ਹਾਲ ਜ਼ਿੰਦਗੀ ਜੀ ਗਏ ਸੀ। ਉਹਨਾਂ ਦੇ ਪਰਿਵਾਰ ਕਿੰਨੇ ਪਰੇਸ਼ਾਨ ਹੋਏ ਨੇ, ਕਿੰਨਾ ਅਪਸੈਟ ਹੋਏ ਨੇ ਜਿਸ ਦਿਨ ਜਹਾਜ਼ ਦੇ ਵਿੱਚ ਉਹ ਖਤਮ ਹੋ ਗਏ। ਤਾਂ ਹੁਣ ਸਵਾਲ ਇੱਥੇ ਹੈ ਕਿ ਇੰਜ ਕਿਉਂ ਕੀਤਾ ਜਾਂਦਾ? ਕਈ ਵਾਰ ਇੰਜ ਹੋਇਆ ਦੁਨੀਆ ਦੇ ਇਤਿਹਾਸ 'ਚ। ਇੱਕ ਵਾਰ ਜਰਮਨ ਦਾ ਇੱਕ ਜਹਾਜ਼ ਸੀਗਾ, ਜਿਹੜਾ ਦੋ ਹਜ਼ਾਰ ਪੰਦਰਾਂ ਦੀ ਘਟਨਾ ਦੱਸੀ ਜਾਂਦੀ ਹੈ ਕਿ ਪਾਇਲਟ ਨੇ ਉੱਪਰ ਜਾਣਬੁੱਝ ਕੇ ਉਹ ਜਹਾਜ਼ ਕ੍ਰੈਸ਼ ਕਰਾਇਆ ਸੀ। ਪਰ ਇਹਦੇ ਵਿੱਚ ਇਦਾਂ ਦਾ ਬਹੁਤ ਘੱਟ ਜਾਪ ਰਿਹਾ, ਕਿਉਂਕਿ ਰਿਪੋਰਟ ਸਿੱਧਾ ਸਾਫ਼ ਕੁਝ ਨਹੀਂ ਕਹਿੰਦੀ। ਹੁਣ ਜੇ ਤਾਂ ਇੱਕ ਪਾਇਲਟ ਨੇ ਪੁੱਛਿਆ ਦੂਜੇ ਨੂੰ ਵੀ ਫਿਊਲ ਸਵਿਚ ਆਫ ਹੋ ਗਿਆ, ਕੀ ਤੁਸੀਂ ਕੀਤਾ? ਜੇ ਤਾਂ ਦੂਜਾ ਕਹਿੰਦਾ ਹਾਂ ਮੇਰੇ ਤੋਂ ਹੋ ਗਿਆ, ਜਾਂ ਮੈਂ ਕੀਤਾ ਹੈ, ਜਾਂ ਯਾਰ ਮੇਰੇ ਤੋਂ ਹੋ ਗਿਆ, ਫੇਰ ਤਾਂ ਮੰਨਦੇ ਕਿ ਪਾਇਲਟਾਂ ਤੋਂ ਗਲਤੀ ਹੋ ਗਈ। ਪਰ ਜਦੋਂ ਦੂਜੇ ਨੇ ਇੱਕਦਮ ਜਵਾਬ ਦੇ ਰਿਹਾ, ਆਵਾਜ਼ ਆ ਰਹੀ ਹੈ ਕਿ ਨਹੀਂ ਮੈਂਨੇ ਨਹੀਂ ਕੀਆ, ਤਾਂ ਇਹਦਾ ਫਿਰ ਮਤਲਬ ਕੀ ਹੈ? ਇਹਦਾ ਮਤਲਬ ਸਿੱਧਾ ਸਾਫ਼ ਹੈ ਕਿ ਜਿਹੜੀ ਐਫ ਏ ਏ ਨੇ ਚੇਤਾਵਨੀ ਦਿੱਤੀ ਹੋਈ ਸੀ ਪਹਿਲਾਂ ਕਿ ਜਹਾਜ਼ ਦੇ ਵਿੱਚ ਇਹ ਤਕਨੀਕੀ ਪ੍ਰੋਬਲਮ ਹੋ ਸਕਦੀ ਹੈ, ਸਵਿਚ ਆਫ ਹੋ ਸਕਦਾ ਫਿਊਲ, ਤਾਂ ਉਹੀ ਕਾਰਨ ਬਣਿਆ। ਹੁਣ ਇਹ ਜਿਹੜਾ ਪੂਰਾ ਸਿਸਟਮ ਕੀ ਹੈ, ਇਹ ਵੀ ਸਮਝਣਾ ਪੈਣਾ ਆਪਾਂ ਨੂੰ। ਜਹਾਜ਼ ਦੇ ਦੋ ਇੰਜਣ ਹੁੰਦੇ ਨੇ, ਇੱਕ ਚੱਲ ਰਿਹਾ ਹੁੰਦਾ, ਇੱਕ ਐਮਰਜੈਂਸੀ ਹੁੰਦਾ। ਤਾਂ ਇੱਕ ਇੰਜਣ ਦਾ ਜਦੋਂ ਫਿਊਲ ਬੰਦ ਹੁੰਦਾ ਹੈ ਤਾਂ ਨਾਲ ਦੀ ਨਾਲ ਦੂਜੇ ਦਾ ਹੋ ਜਾਂਦਾ ਹੈ, ਤਾਂ ਫਿਰ ਉਹ ਇੰਜਣ ਸਟਾਰਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਇੱਕ ਇੰਜਣ ਥੋੜਾ ਸਟਾਰਟ ਹੋਣ ਦੀ ਕੋਸ਼ਿਸ਼ ਕਰਦਾ ਹੈ ਪਰ ਦੂਸਰਾ ਸਟਾਰਟ ਨਹੀਂ ਹੁੰਦਾ, ਤਾਂ ਫਿਰ ਜਹਾਜ਼ ਬੱਤੀ ਸੈਕਿੰਡ ਦੇ ਅੰਦਰ ਅੰਦਰ ਗੋਤੇ ਖਾਂਦਾ ਹੋਇਆ ਜਿਹੜਾ ਉਹ ਹੋਟਲ ਸੀਗਾ ਹਸਪੀਟਲ ਦਾ, ਉਹਦੇ ਤੇ ਆਣ ਡਿੱਗਦਾ। ਹੁਣ ਇੱਥੇ ਇੱਕ ਗੱਲ ਹੋਰ ਬੜੀ ਜ਼ਰੂਰੀ ਦੱਸਣਯੋਗ, ਜਦੋਂ ਇਹ ਹਾਦਸਾ ਹੋਇਆ ਤਾਂ ਇਹ ਸਾਰੇ ਕੁਝ ਦੇ ਉੱਪਰ ਜਿਹੜਾ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆਇਆ, ਉਹ ਬਹੁਤ ਬਹੁਤ ਨਿੰਦਣਯੋਗ ਬਿਆਨ ਕਿਹਾ ਜਾ ਸਕਦਾ ਹੈ। ਉਹਨਾਂ ਨੇ ਕੀ ਕਿਹਾ ਸੀ? ਅਮਿਤ ਸ਼ਾਹ ਨੇ ਕਿਹਾ ਸੀ ਕਿ ਹਾਦਸੇ ਨੂੰ ਰੋਕਿਆ ਨਹੀਂ ਜਾ ਸਕਦਾ, ਐਕਸੀਡੈਂਟ ਨੂੰ ਰੋਕਿਆ ਨਹੀਂ ਜਾ ਸਕਦਾ। ਉਸ ਦਿਨ ਵੀ ਆਪਾਂ ਸਵਾਲ ਖੜੇ ਕੀਤੇ ਸੀ ਕਿ ਜੇ ਹਾਦਸੇ ਤੇ ਐਕਸੀਡੈਂਟ ਰੋਕੇ ਨਹੀਂ ਜਾ ਸਕਦੇ, ਫਿਰ ਤੁਸੀਂ ਇੰਨੇ ਟ੍ਰੈਫਿਕ ਨਿਯਮ ਕਿਉਂ ਬਣਾਏ ਨੇ? ਫਿਰ ਇੰਨੇ ਚਲਾਨ ਕਿਉਂ ਕੱਟੇ ਜਾਂਦੇ ਨੇ? ਫਿਰ ਹੈਲਮਟ ਦਾ ਚਲਾਨ ਕਿਉਂ? ਫਿਰ ਬੱਤੀਆਂ ਦਾ ਚਲਾਨ ਕਿਉਂ? ਫਿਰ ਪੋਲੂਸ਼ਨ ਦਾ ਚਲਾਨ ਕਿਉਂ? ਫਿਰ ਫਿਰ ਜਿੰਨੇ ਵੀ ਚਲਾਨ, ਸੀਟ ਬੈਲਟ ਦਾ ਚਲਾਨ ਕਿਉਂ? ਜੇ ਜਿਹੜਾ ਕੁਝ ਹੋਣਾ ਹੈ, ਗ੍ਰਹਿ ਮੰਤਰੀ ਕਹਿੰਦਾ ਕਿ ਉਹ ਹੋਣਾ ਹੀ ਹੋਣਾ, ਤਾਂ ਫਿਰ ਇਹ ਸਾਰੇ ਚਲਾਨ ਬਣਾਏ ਕਿਉਂ ਗਏ ਨੇ? ਫਿਰ ਸੜਕ ਤੇ ਆਵਾਜਾਈ ਦੇ ਜਿਹੜੇ ਨਿਯਮ ਨੇ ਟਰਾਂਸਪੋਰਟ ਦੇ, ਉਹ ਕਿਉਂ ਬਣਾਏ ਗਏ ਨੇ? ਇਹ ਵੱਡਾ ਸਵਾਲ ਹੈ। ਦਿੱਲੀ ਦੇ ਵਿੱਚ ਇਹ ਕਹਿੰਦੇ ਨੇ ਕਿ ਜਿਹੜੀ ਗੱਡੀ ਦਸ ਸਾਲ ਹੋ ਗਏ ਉਹ ਚੱਲੇਗੀ ਨਹੀਂ। ਆ ਕੁਝ ਦਿਨ ਪਹਿਲਾਂ ਦਿੱਲੀ ਦੇ ਵਿੱਚ ਦਸ ਸਾਲ ਹੋ ਚੁੱਕੀਆਂ ਗੱਡੀਆਂ ਨੂੰ ਪੈਟਰੋਲ ਪਾਉਣ ਤੋਂ ਮਨਾ ਕਰਤਾ ਸੀ ਵੀ ਪੈਟਰੋਲ ਪੰਪਾਂ ਵਾਲੇ ਇਹਨਾਂ ਨੂੰ ਪੈਟਰੋਲ ਨਾ ਪਾਉਣ, ਡੀਜ਼ਲ ਨਾ ਪਾਉਣ। ਅੱਛਾ, ਜੇ ਗੱਡੀਆਂ ਵਾਸਤੇ ਇਹ ਰੂਲ ਚਾਹੀਦੇ ਨੇ, ਸਰਕਾਰ ਨੂੰ ਪਤਾ ਹੈ, ਤਾਂ ਫਿਰ ਜਹਾਜ਼ਾਂ ਵਾਸਤੇ ਕਿਉਂ ਨਹੀਂ? ਇਹ ਜਿਹੜਾ ਜਹਾਜ਼ ਜਿਹੜਾ ਡਿੱਗਿਆ, ਇਹ ਵੀ ਤਾਂ ਦਸ ਸਾਲ ਤੋਂ ਪੁਰਾਣਾ ਸੀ। ਜੇਕਰ ਧਰਤੀ ਤੇ ਚੱਲਣ ਵਾਲੀਆਂ ਗੱਡੀਆਂ ਲਈ ਇਹ ਨਿਯਮ ਹੈ ਕਿ ਦਸ ਸਾਲ ਤੋਂ ਵੱਧ ਕੋਈ ਨਹੀਂ ਚੱਲੇਗੀ, ਤੇ ਜਹਾਜ਼ਾਂ ਲਈ ਇਹ ਨਿਯਮ ਕਿਉਂ ਨਹੀਂ ਹੋਣਾ ਚਾਹੀਦਾ? ਹੋਣਾ ਚਾਹੀਦਾ। ਜਹਾਜ਼ਾਂ ਲਈ ਤਾਂ ਨਿਯਮ ਸਗੋਂ ਇਸ ਤੋਂ ਵੀ ਦੋ ਤਿੰਨ ਸਾਲ ਘੱਟ ਹੋਣਾ ਚਾਹੀਦਾ, ਛੇ ਸੱਤ ਸਾਲ ਹੋਣਾ ਚਾਹੀਦਾ, ਕਿਉਂਕਿ ਗੱਡੀ ਸੜਕ ਤੇ ਜਾਂਦੀ ਖਰਾਬ ਹੋ ਵੀ ਜਾਏ, ਰੁਕ ਜੇਗੀ, ਹੋਰ ਕੀ ਹੋ ਜਾਏਗਾ? ਕਿੰਨੀਆਂ ਗੱਡੀਆਂ ਸੜਕਾਂ ਤੇ ਖਰਾਬ ਹੋ ਜਾਂਦੀਆਂ ਪਰ ਕਦੇ ਮੌਤਾਂ ਨਹੀਂ ਹੁੰਦੀਆਂ। ਪਰ ਕੋਈ ਹਵਾਈ ਜਹਾਜ਼ ਜੇ ਹਵਾ ਦੇ ਵਿੱਚ ਖਰਾਬ ਹੋ ਜਾਏ ਤਾਂ ਫਿਰ ਕੀ ਬਣੇਗਾ? ਫਿਰ ਉਹ ਐਦਾਂ ਹੀ ਡਿੱਗੇਗਾ ਤੇ ਐਦਾਂ ਹੀ ਕੀਮਤੀ ਜਾਨਾਂ ਜਾਣਗੀਆਂ। ਸੋ ਭਾਰਤ ਸਰਕਾਰ ਦਾ ਜਿਹੜਾ ਮੰਤਰਾਲਾ, ਜਿਹੜਾ ਏਅਰ ਇੰਡੀਆ ਜਿਹਦੇ ਕੰਟਰੋਲ 'ਚ ਹੈ, ਉਸ ਮੰਤਰਾਲੇ ਦੇ ਉੱਪਰ ਸਾਰੀ ਜ਼ਿੰਮੇਵਾਰੀ ਆਉਂਦੀ ਹੈ, ਉਸ ਮੰਤਰਾਲੇ ਤੇ ਗੱਲ ਆਉਂਦੀ ਹੈ। ਇਸੇ ਕਰਕੇ ਹੀ ਇਹ ਸਾਰੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਪਾਇਲਟਾਂ ਸਿਰ ਥੱਪੀ ਜਾ ਰਹੀ ਹੋਵੇ ਕਿ ਸਭ ਨੂੰ ਬਚਾਓ, ਪਾਇਲਟ ਤਾਂ ਹੁਣ ਜਾ ਹੀ ਚੁੱਕੇ ਨੇ, ਉਹ ਤਾਂ ਵਿਚਾਰੇ ਇਸ ਧਰਤੀ ਤੇ ਨਹੀਂ ਰਹੇ, ਉਹਨਾਂ ਸਿਰ ਥੱਪ ਦਿਓ। ਸੋ ਅੱਜ ਦੀ ਜਿਹੜੀ ਇਹ ਰਿਪੋਰਟ ਹੈ, ਇਸ ਨੇ ਦੁਨੀਆ ਭਰ ਦੇ ਵਿੱਚ ਇੱਕ ਚਰਚਾ ਛੇੜੀ, ਇੱਕ ਬਹਿਸ ਛੇੜੀ ਹੈ। ਮੀਡੀਆ ਵੀ ਦੋ ਤਿੰਨ ਤਰ੍ਹਾਂ ਦਾ ਹੈ। ਇੱਕ ਤਾਂ ਨਿਰੋਲ ਹੀ ਗੋਦੀ ਮੀਡੀਆ, ਜਿਹੜਾ ਬਿਲਕੁਲ ਹੀ ਵਿਕਾਊ ਹੈ। ਇੱਕ ਆਪਾਂ ਕਹਿ ਸਕਦੇ ਹਾਂ ਕਿ ਨਿਊਟਰਲ ਜਿਹਾ ਵੀ ਮੀਡੀਆ, ਜਿਹੜਾ ਥੋੜ੍ਹੀ ਬਹੁਤ ਗੱਲ ਉਧਰ ਦੀ ਵੀ ਕਰ ਦਿੰਦਾ, ਉਧਰ ਦੀ ਵੀ। ਔਰ ਇੱਕ ਲੋਕ ਪੱਖੀ ਮੀਡੀਆ, ਸੱਚਾ ਸੁੱਚਾ ਮੀਡੀਆ, ਜਿਹੜਾ ਲੋਕ ਪੱਖੀ ਤੇ ਸੱਚਾ ਸੁੱਚਾ ਮੀਡੀਆ, ਉਹ ਹਰ ਗੱਲ ਦੀ ਗਹਿਰਾਈ ਤੱਕ ਜਾ ਕੇ ਸਾਰੇ ਐਂਗਲਾਂ ਤੋਂ ਸੋਚ ਕੇ ਹਰ ਐਂਗਲ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਤਾਂ ਉਹ ਮੀਡੀਆ ਅੱਜ ਇਸ ਰਿਪੋਰਟ ਦੇ ਉੱਪਰ ਵੀ ਹਰ ਐਂਗਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕੀ ਕਹੋਗੇ ਤੁਸੀਂ? ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।